ਸਮਰ ਨਿਊਜ਼ ਦੇ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਜਸਵਾਲ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ Mohali ਦੇ Deputy Mayor ਸਰਦਾਰ Kuljit Singh Bedi ਦੇ ਨਾਲ, ਕਿਉਂਕਿ ਅੱਜ Mohali ਦੇ ਵਿੱਚ ਨਵੀਂ ਇੰਡਸਟਰੀਅਲ ਪਾਲਿਸੀ ਲੈ ਕੇ ਆਂਦੀ ਜਾ ਰਹੀ ਹੈ। ਉਦਯੋਗਿਕ ਕ੍ਰਾਂਤੀ ਦੇ ਨਾਂ ਦੇ ਨਾਲ ਨਵਾਂ ਪੋਰਟਲ ਸ਼ੁਰੂ ਹੋਣ ਜਾ ਰਿਹਾ। Mohali ਦੇ ਵਿੱਚ ਜਦੋਂ ਵੀ ਕੋਈ ਕੰਮ ਸ਼ੁਰੂ ਹੁੰਦਾ ਤਾਂ ਉਹਨੂੰ ਪਾਇਲਟ ਪ੍ਰੋਜੈਕਟ ਦੇ ਤੌਰ ਤੇ ਵੇਖਿਆ ਜਾਂਦਾ ਤੇ ਉਸ ਨੂੰ ਫਿਰ ਬਾਅਦ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਲਾਗੂ ਕਰ ਦਿੱਤਾ ਜਾਂਦਾ। Mohali ਦੀਆਂ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਹੈਗੀਆਂ ਨੇ, ਇੰਡਸਟਰੀ ਕਿੰਨੀ ਕੁ ਇੱਥੇ ਆਈ ਹੈ ਜਾਂ ਕਿੰਨੀ ਕੁ ਇੱਥੋਂ ਜਾ ਚੁੱਕੀ ਆ। ਸੋ ਇਹ ਇੰਡਸਟਰੀਲਿਸਟ ਵੀ ਹੈਗੇ ਨੇ ਤੇ Mohali ਦੇ Deputy Mayor ਵੀ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਬੇਦੀ ਸਾਹਿਬ।
ਧੰਨਵਾਦ ਤੁਹਾਨੂੰ ਸਾਰੇ, ਸਤਿ ਸ਼੍ਰੀ ਅਕਾਲ।
ਬੇਦੀ ਸਾਹਿਬ, ਅੱਜ ਨਵਾਂ ਜਿਹੜਾ ਉਦਯੋਗਿਕ ਕ੍ਰਾਂਤੀ ਦੇ ਨਾਂ ਦੇ ਨਾਲ ਪ੍ਰੋਜੈਕਟ ਸ਼ੁਰੂ ਹੋਣ ਜਾ ਰਿਹਾ, ਪੋਰਟਲ ਸ਼ੁਰੂ ਹੋਣ ਜਾ ਰਿਹਾ, ਕਿਸ ਤਰ੍ਹਾਂ ਵੇਖਦੇ ਹੋ? ਇਸ ਦੇ ਨਾਲ Mohali ਨੂੰ, Mohali ਦੀ ਇੰਡਸਟਰੀ ਨੂੰ ਕੀ ਫਾਇਦਾ ਹੋਵੇਗਾ?
ਦੇਖੋ, ਫਾਇਦਾ ਤਾਂ ਹੋਵੇਗਾ ਜੇ ਇਹਨੂੰ ਗਰਾਊਂਡ ਤੇ ਹੋਵੇ, ਕਿਉਂਕਿ ਇਹ ਜਿਹੜੇ ਰੋਜ਼ ਨਵਾਂ ਇਹਨਾਂ ਦਾ ਇੱਕ ਇਹ ਜਿਹੜੀ ਉਹਦੀ ਸਰਕਾਰ ਆਈ ਹੈ, ਰੋਜ਼ ਨਵੀਂ ਕੋਈ ਨਾ ਕੋਈ ਨਵਾਂ ਚੀਜ਼ ਲਿਆ ਕੇ ਉਹਨੂੰ ਪ੍ਰੈਜੈਂਟੇਸ਼ਨ, ਉਹਦੀ ਐਡਵਰਟਾਈਜ਼ਮੈਂਟ ਕਰਕੇ ਗੁੰਮਰਾਹ ਕਰਦੇ ਨੇ। ਗਰਾਊਂਡ ਜ਼ੀਰੋ 'ਤੇ ਜਿੰਨਾ ਚਿਰ ਕੰਮ ਨਹੀਂ ਹੁੰਦਾ। ਅੱਜ ਇੰਡਸਟਰੀ ਜਿਹੜਾ ਇਹ 'ਤੇ ਕ੍ਰਾਂਤੀ ਨਵੀਂ ਲਿਆ ਰਿਹਾ, ਪਹਿਲਾਂ ਸਿੱਖਿਆ ਕ੍ਰਾਂਤੀ ਲਿਆਂਦੀ, ਲੋਕਾਂ ਨੇ ਇਹਨਾਂ ਦਾ ਜਲੂਸ ਕੱਢਿਆ। ਉਸ ਤੋਂ ਪਹਿਲਾਂ ਇਹਨਾਂ ਨੇ ਨਸ਼ਾ ਵਿਰੋਧ ਯੁੱਧ ਵਿਰੋਧ ਨਸ਼ਾ ਵਿਰੋਧ ਲਿਆਂਦਾ। ਹੋਰ ਕਈ ਇਹਨਾਂ ਨੇ ਇਹੋ ਜਿਹੇ ਕੰਮ ਜਿਹੜੇ ਕੀਤੇ ਆ, ਉਹ ਮੈਂ ਸਮਝਦਾ ਬਹੁਤ ਸਾਰੇ ਫੇਲ ਨੇ, ਕਿਉਂਕਿ ਗਰਾਊਂਡ 'ਤੇ ਉਹਦੀ ਸਟੱਡੀ ਨਹੀਂ ਕਰਦੇ, ਸਿਰਫ ਉਹਨੂੰ ਕਾਹਲੀ ਦੇ ਵਿੱਚ ਜਿਹੜਾ ਲਾਗੂ ਕਰਦੇ ਨੇ, ਗਰਾਊਂਡ ਦੀ ਜ਼ਰੂਰਤਾਂ ਮੁਤਾਬਕ ਉਹਨੂੰ ਲਾਗੂ ਨਹੀਂ ਕਰਦੇ। ਜੇ ਅੱਜ ਲਿਆਂਦੀ ਆ, ਦੇਖਦੇ ਆ, ਪਰ ਕਿਉਂਕਿ ਅੱਜ ਇੰਡਸਟਰੀ Mohali ਦੀ ਨਹੀਂ, ਸਾਰੇ ਪੰਜਾਬ ਦੀ ਬਹੁਤ ਪਿਛੜ ਰਹੀ ਆ, ਕਿਉਂਕਿ ਅੱਜ ਪੰਜਾਬ ਦੇ ਵਿੱਚ ਇੰਡਸਟਰੀ ਦਾ ਬੇਸਿਕ ਚੀਜ਼ ਕੀ ਆ? Law and order. Industry ਉੱਥੇ ਲੱਗਣੀ ਹੈ ਜਿੱਥੇ ਲਾਅ ਐਂਡ ਆਰਡਰ ਠੀਕ ਹੋਵੇਗਾ। ਅੱਜ ਕੋਈ ਬੰਦਾ ਜਿਹੜਾ ਇਨਵੈਸਟਮੈਂਟ ਕਰਨ ਵਾਸਤੇ ਉਹਨੂੰ ਸੁਰੱਖਿਅਤ ਨਹੀਂ। ਅੱਜ ਤੁਸੀਂ ਸਭ ਫਿਰੌਤੀਆਂ ਦੀ ਗੱਲ ਹੋਵੇ, ਭਾਵੇਂ ਗੋਲੀਆਂ ਮਾਰਨ ਦੀ ਗੱਲ ਹੋਵੇ, ਹਰ ਥਾਂ ਜਿਹੜੀ ਆ ਉਹ ਗੱਲ ਜਿਹੜੀ ਆ ਵਿਗੜ ਚੁੱਕੀ ਆ। ਇਹ ਉਹਦੇ ਨਾਲ ਕੀ ਆ, ਕੋਈ ਇਹਨਾਂ ਕੋਲ ਫੋਰਸ ਨਹੀਂ Mohali ਦੇ ਵਿੱਚ, ਇਹਨਾਂ ਕੋਲ ਥਾਣਿਆਂ 'ਚ ਕੋਈ ਸਿਪਾਹੀ ਨਹੀਂ। ਉਹਦੇ ਕਰਕੇ ਮੈਂ ਸਮਝਦਾ ਸਭ ਤੋਂ ਪਹਿਲਾਂ ਤਾਂ ਉਹ ਇੱਕ ਜ਼ਰੂਰਤ ਆ। ਉਸ ਤੋਂ ਬਾਅਦ ਜਿਹੜੀ ਇੰਡਸਟਰੀ ਆ, ਦੇਸ਼ ਇੰਡਸਟਰੀ ਦੀ ਜਿਹੜੀ ਬੇਸਿਕ ਚੀਜ਼ਾਂ ਨੇ, ਜਿੰਨਾ ਚਿਰ ਆਪਾਂ ਉਹ ਡਿਵੈਲਪ ਨਹੀਂ ਕਰਦੇ, ਇਕੱਲੀ ਕ੍ਰਾਂਤੀ ਦਾ ਨਾਂ ਦੇ ਨਾਲ ਕ੍ਰਾਂਤੀ ਨਹੀਂ ਆਉਣੀ, ਇੰਡਸਟਰੀ ਆਉਣੀ ਹੈ। ਗਰਾਊਂਡ ਜ਼ੀਰੋ 'ਤੇ ਆਪਾਂ ਕੀ ਕੰਮ ਕਰਨਾ, ਡਿਲੀਵਰ ਕੀ ਕਰਨੇ ਆ।
ਜਿਹੜਾ ਬੇਦੀ ਸਾਹਿਬ, ਤੁਸੀਂ ਇੰਡਸਟਰੀ ਨਾਲ ਵੀ ਜੁੜੇ ਹੋਏ, ਇੰਡਸਟਰੀ ਦੇ ਮੁੱਖ ਡਿਮਾਂਡਸ ਕੀ ਹੁੰਦੀਆਂ ਨੇ ਤੇ ਤੁਹਾਨੂੰ ਕੀ ਲੱਗਦਾ ਕਿ Mohali ਦੇ ਵਿੱਚੋਂ ਇੰਡਸਟਰੀ ਹੈ ਜਿਹੜੀ ਇੱਥੋਂ ਮੂਵ ਔਨ ਹੋਈ ਹੈ ਜਾਂ Mohali ਦੇ ਵਿੱਚ ਆ ਪਿਛਲੀਆਂ ਜਿਹੜੀ ਸਰਕਾਰ ਚੱਲ ਰਹੀ ਹੈ ਤੇ ਇਹਦੇ ਵਿੱਚ ਕੋਈ ਇੰਡਸਟਰੀ ਲੱਗੀ ਆ Mohali?
ਨਹੀਂ, ਮੇਰੇ ਹਿਸਾਬ ਨਾਲ ਕੋਈ ਮੂਵ ਜ਼ਰੂਰ ਹੋਈਆਂ ਨੇ, ਲੱਗੀ ਕੋਈ ਨਹੀਂ। ਛੋਟਾ ਮੋਟਾ ਯੂਨਿਟ ਕੋਈ ਲੱਗਾ ਹੋਵੇ ਤਾਂ ਗੱਲ ਨਹੀਂ, ਪਰ ਅੱਜ Mohali ਦੇ ਵਿੱਚ ਤੁਸੀਂ Mohali 'ਚ ਪੁਰਾਣੇ ਰਹਿੰਦੇ ਹੋ, ਇੱਥੇ JCT ਵਰਗੇ, ਫਿਲਿਪਸ ਵਰਗੀਆਂ, MOE ਵਰਗੀਆਂ, ਮਤਲਬ ਪਨਵਾਰ ਵਰਗੀਆਂ ਅਨੇਕਾਂ ਯੂਨਿਟ ਜਿਹੜੇ ਉਹ ਬੰਦ ਹੋਏ ਨੇ। ਉਸ ਤੋਂ ਬਾਅਦ ਉਹ ਯੂਨਿਟਾਂ 'ਚ ਅੱਜ ਜੰਗਲ ਉੱਗਿਆ ਪਿਆ ਵਾ, ਉਹ ਕਈ ਕਈ ਏਕੜ ਦੇ ਵੱਡੇ ਪਲਾਟ ਨੇ।
ਉਹਦੇ ਉੱਤੇ ਕੋਈ ਸਰਕਾਰ ਨੇ ਮੁੜ ਕੇ ਪਾਲਿਸੀ ਨਹੀਂ ਲਿਆਂਦੀ, ਉਹਨਾਂ ਲੋਕਾਂ ਨਾਲ ਕੋਈ ਤਾਲਮੇਲ ਨਹੀਂ ਕੀਤਾ ਵੀ ਉੱਥੇ ਕੀ ਕਈਆਂ ਦਾ ਕੇਸ ਕੋਰਟਾਂ 'ਚ ਕੇਸ ਚੱਲ ਗਏ, ਮੁਲਾਜ਼ਮਾਂ ਦੇ ਚਲੇ ਗਏ। ਪਰ ਉਹਦੇ ਨਾਲ ਕੀ ਹੈ ਵੀ ਅੱਜ Mohali ਜਿਹੜੀ ਆ, ਪੁਰਾਣਾ ਜਿਹੜਾ Mohali ਦੇ ਇੰਡਸਟਰੀ ਸੈਕਟਰ ਜਿਹੜੇ ਨੇ ਉਹ ਖਾਲੀ ਪਏ ਨੇ। ਉੱਥੇ ਇੰਨੇ ਹਜ਼ਾਰਾਂ ਬੱਚੇ ਰੁਜ਼ਗਾਰ ਸਨ ਲੋਕਾਂ ਦਾ, ਪਰਿਵਾਰਾਂ ਦੇ ਵਿੱਚ, ਉਹ ਅੱਜ ਬੇਰੁਜ਼ਗਾਰ ਹੋ ਗਏ। ਔਰ ਉਹਦੇ ਨਾਲ ਨਾਲ ਕੀ ਆ, ਜਿਹੜੀ ਮੇਨ ਚੀਜ਼ਾਂ ਨੇ, Mohali ਜਿਹੜੀ ਆ ਇੰਡਸਟਰੀ ਹੱਬ ਬਣ ਸਕਦਾ ਸੀ ਅੱਜ ਇੱਥੇ, ਕਿਉਂਕਿ ਸਭ ਤੋਂ ਪਹਿਲਾਂ ਵੇਖੋ ਜਿੰਨਾ ਚਿਰ ਜਿਹੜੀਆਂ ਇੰਡਸਟਰੀ ਵਾਸਤੇ ਜਾਂ ਵਪਾਰ ਵਾਸਤੇ GST ਮਹਿਕਮਾ, ਉਹ ਅੱਜ ਆਮ ਤੁਸੀਂ GST number apply ਕਰਕੇ ਵੇਖ ਲਓ, ਤੁਹਾਨੂੰ ਉਹਦੇ ਵਿੱਚ ਵੀ ਜਿਹੜੀਆਂ ਉਹ ਆਰਾਮ ਨਾਲ ਨਹੀਂ ਮਿਲਦਾ। ਭਾਵੇਂ ਤੁਸੀਂ ਅੱਜ ਜਿਹੜੀ Mohali ਦੀ ਇੰਡਸਟਰੀ ਆ ਉਹਦੇ ਵਾਸਤੇ ਕੋਈ ਜਿਹੜੇ ਪੁਰਾਣੇ ਇੰਡਸਟਰੀ ਏਰੀਆ ਵਾ, ਅੱਜ ਤੁਸੀਂ ਦੇਖੋ ਨਾ ਉੱਥੇ ਪਾਰਕਿੰਗ ਦਾ ਕੀ ਹਾਲ ਆ। ਉੱਥੇ ਅੱਜ Mohali ਦੇ ਵਿੱਚ ਟਰਾਂਸਪੋਰਟ ਨਗਰ ਤੱਕ ਨਹੀਂ ਬਣਾਇਆ। ਬੇਸਿਕ ਚੀਜ਼ ਕੀ ਹੈ, ਜਦੋਂ ਜਿੱਥੇ ਜੇ ਇੰਡਸਟਰੀ ਲੱਗਣੀ ਉਹਨੂੰ ਟਰਾਂਸਪੋਰਟ ਚਾਹੀਦੀ ਹੈ। ਚੰਡੀਗੜ੍ਹ ਟਰਾਂਸਪੋਰਟ ਨਗਰ ਹੈਗਾ, ਲੁਧਿਆਣਾ, ਜਲੰਧਰ, ਸਭ ਥਾਂ ਹੈਗਾ, ਲੇਕਿਨ Mohali ਦੇ ਵਿੱਚ ਇੰਨੀਆਂ ਸਰਕਾਰਾਂ ਆਈਆਂ, ਸਾਰੀਆਂ ਕਹਿੰਦੀਆਂ ਅਸੀਂ ਇੰਡਸਟਰੀ ਨੂੰ ਡਿਵੈਲਪ ਕਰਨਾ। ਉਹਦੀ ਬੇਸਿਕ ਚੀਜ਼ ਆ ਉਹਦੇ ਲਈ ਇੰਡਸਟਰੀ ਏਰੀਆ, ਉਹ ਟਰਾਂਸਪੋਰਟ ਨਗਰ, ਟਰਾਂਸਪੋਰਟ ਨਗਰ ਹੀ ਹੈ ਨਹੀਂ, ਮਾਲ ਸਪਲਾਈ ਕਰਨ ਵਾਸਤੇ ਚੰਡੀਗੜ੍ਹ ਜਾਣਾ ਪੈਂਦਾ। ਉਹਦੇ ਨਾਲ ਹੋਰ ਜਿਹੜੀਆਂ ਦਿੱਕਤਾਂ ਜਿਹੜੀਆਂ ਨੇ ਮੈਂ ਸਮਝਦਾ ਬਹੁਤ ਵੱਡੀਆਂ ਆਉਂਦੀਆਂ ਨੇ। ਔਰ ਉਹਦੇ ਨਾਲ ਨਾਲ ਜਿਹੜਾ ਵਾ ਇਹ ਤੁਸੀਂ ਪਾਰਕਿੰਗ ਦਾ ਮਸਲਾ ਬਹੁਤ ਵੱਡਾ, IT ਹੱਬ ਦੇ ਤੌਰ 'ਤੇ ਡਿਵੈਲਪ ਹੋ ਸਕਦਾ ਸੀ Mohali. ਹਾਂਜੀ, ਅੱਜ ਪਰ IT ਹੱਬ ਕਹੀ ਜਾਂਦੇ ਨੇ, IT ਹੱਬ, IT ਹੱਬ ਵਾਸਤੇ ਸਹੂਲਤ ਕੀ ਦਿੱਤੀ ਆ? ਅੱਜ ਬਿਜਲੀ ਦਾ ਕੀ ਹਾਲ ਆ, ਉਸ ਵਾਸਤੇ ਬਿਜਲੀ ਦਾ ਕੋਈ ਇਨਫਰਾਸਟ੍ਰਕਚਰ ਹੀ ਹੈ ਨਹੀਂ Mohali 'ਚ ਡਿਵੈਲਪ ਹੋਇਆ। ਅੱਜ ਤੁਸੀਂ ਦੇਖੋ ਨਾ, ਅੱਜ ਬਿਜਲੀ ਜਾਂਦੀ ਆ, ਰਿਪੇਅਰ ਕਰਨ ਵਾਸਤੇ ਉਹਨਾਂ ਕੋਲ ਪੌੜੀ ਤੱਕ ਤਾਂ ਹੈ ਨਹੀਂ, ਕੋਈ ਲਿਫਟਾਂ ਚਾਹੀਦੀਆਂ Mohali ਦੇ ਵਿੱਚ, ਕੋਈ ਉਹ ਨਹੀਂ ਹੈਗੀਆਂ। ਕੋਈ ਮਾੜੀ ਜਿਹੀ ਹਵਾ ਚੱਲਦੀ ਆ, ਕੋਈ ਇੱਕ ਟਹਿਣੀ ਡਿੱਗ ਪਏ ਕਿਸੇ ਤਾਰ ਦੇ ਉੱਤੇ ਬਿਜਲੀ ਦੋ।
ਇਹਦੇ 'ਚ ਜਿਵੇਂ ਬਹੁਤ ਸਾਰੀਆਂ ਤੁਸੀਂ ਗੱਲਾਂ ਦੱਸ ਰਹੇ ਹੋ, ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਕਾਰਪੋਰੇਸ਼ਨ ਨੂੰ ਵੀ ਇਹ ਆਪਣੀ ਜ਼ਿੰਮੇਵਾਰੀ, ਰਿਸਪੌਂਸਿਬਿਲਟੀ ਲੈਣੀ ਪਈ?
ਨਹੀਂ, ਇਹ ਵੇਖੋ ਇੰਡਸਟਰੀ ਡਿਪਾਰਟਮੈਂਟ ਜਿਹੜਾ ਵਾ ਉਹ ਇੰਡਸਟਰੀ ਡਿਪਾਰਟਮੈਂਟ ਦੀਆਂ ਜਿਹੜੀਆਂ ਚੀਜ਼ਾਂ ਜਾਂ ਪੰਜਾਬ ਸਰਕਾਰ ਲੈਵਲ 'ਤੇ ਜਿਹੜੀਆਂ ਹੋਣੀਆਂ, ਜਿਵੇਂ ਅੱਜ ਉਦਾਹਰਨ ਦੇ ਤੌਰ 'ਤੇ ਅੱਜ ਜਿਹੜੇ ਪੁਰਾਣੇ ਭਾਵੇਂ 8 ਸੈਕਟਰ ਬੀ ਆ ਜਾਂ ਦੂਜੇ ਜਿਹੜੇ ਸੈਕਟਰ ਨੇ, ਜਿਹੜੇ ਪਲਾਟ ਇੰਡਸਟਰੀ ਡਿਪਾਰਟਮੈਂਟ ਨੇ ਵੇਚਤੇ ਜੋ ਲੋਕ, ਅੱਜ ਉਹਨੇ ਇੰਡਸਟਰੀ ਲਾਉਣ ਵਾਸਤੇ ਸੋਚਿਆ ਸੀ, ਅੱਗੋਂ ਕੋਈ ਹਾਲਾਤ ਉਹਦੇ ਹੋ ਗਏ ਜਾਂ ਪੰਜਾਬ ਸਰਕਾਰ ਦਾ ਸਿਸਟਮ ਤੋਂ ਬੰਦਾ ਅੱਕ ਗਿਆ ਜਾਂ ਉਹਦੀ ਕੰਮ ਲਾ ਲਿਆ ਉਹਨੇ ਯੂਨਿਟ, ਉਹ ਨਹੀਂ ਚੱਲ ਸਕਿਆ। ਉਸ ਤੋਂ ਬਾਅਦ ਜੇ ਉਹਨੇ ਅੱਜ ਵੇਚਣਾ ਤੇ ਉਹ ਵੇਚਣ ਤੋਂ ਬਾਅਦ ਜੇ ਨਵਾਂ ਬੰਦੇ ਲੈਣਾ, ਉਹਦੇ ਤੋਂ 50% ਉੱਤੇ ਚਾਰਜਿੰਗ ਲਾ ਤੇ। ਜੇ ਅੱਜ 5 ਕਰੋੜ ਦਾ ਪਲਾਟ ਉਹਨੂੰ ਉਹਨੇ ਲਿਆ ਸੀ, ਜੇ ਅੱਜ ਵੇਚਣਾ ਤੇ ਨਵਾਂ ਬੰਦਾ ਨਾਲ 2.5 ਕਰੋੜ ਹੋਰ ਪੈਨਲਟੀ ਦੇਵੇਗਾ।
ਬੇਦੀ ਸਾਹਿਬ, ਇਹ ਬਹੁਤ ਵੱਡੀ ਗੱਲ ਆ ਕਿ 5 ਕਰੋੜ ਦਾ ਪਲਾਟ ਆ ਤੇ 2.5 ਕਰੋੜ ਪੈਨਲਟੀ ਹੋ ਗਈ, ਮਤਲਬ ਮੈਂ ਪੈਨਲਟੀ ਜਾਂ ਮਤਲਬ ਉਹਨੂੰ ਦੇਣਾ ਪਊਗਾ। ਇਹ ਸਰਕਾਰੀ ਆ ਜਾਂ ਕੁਛ ਕਿ
ਸਰਕਾਰੀ ਆ? ਇਸ ਤੋਂ ਇਲਾਵਾ ਜੋ 5 ਫੇਸ ਦਾ ਪੁਰਾਣਾ ਇੰਡਸਟਰੀ ਉੱਥੇ ਪਲਾਟ ਨੇ ਲੋਕਾਂ ਨੂੰ ਅਲਾਟ ਹੋਏ ਸੀ, ਉਹ ਜਿਹੜੇ ਛੋਟੇ ਪਲਾਟ ਯੂਨਿਟ ਨੇ, ਭਾਵੇਂ ਉੱਥੇ ਜਿਹੜੀਆਂ ਟੂਟੀਆਂ ਦੇ ਯੂਨਿਟ ਨੇ ਜਾਂ ਫਰਨੀਚਰ ਦੇ ਯੂਨਿਟ ਲੱਗੇ ਹੋਏ ਨੇ, ਉਹਨਾਂ ਨੂੰ ਸ਼ੈੱਡ ਦੀ ਪਰਮਿਸ਼ਨ ਸੀ ਉਦੋਂ। ਪਰ ਅੱਜ ਸਮਾਂ ਬਦਲ ਗਿਆ। ਇੱਕ ਬੰਨੇ ਤੇ ਇਹ ਜਿਹੜੇ ਨੇ ਇਹ ਅੱਜ ਟਾਵਰ ਬਣਾਈ ਜਾਂਦੇ ਨੇ। ਉਸ ਬੰਦੇ ਨੇ ਜੇ ਉਦੋਂ ਟੀਨਾਂ ਦੀ ਸ਼ੈੱਡ ਦੇ ਉੱਤੇ ਸ਼ੈੱਡ ਦਿੱਤਾ ਸੀ, ਅੱਜ ਉਹਨਾਂ ਬੰਦਿਆਂ ਨੇ ਜੇ ਲੈਂਟਰ ਪਾ ਕੇ ਆਪਣਾ ਉੱਪਰ ਮੰਜ਼ਿਲ ਇੱਕ ਬਣਾਉਣੀ ਹੋਵੇ ਜਾਂ ਕੋਈ ਸਟੋਰ ਬਣਾਉਣਾ ਹੋਵੇ, ਉਹ ਬਣਾ ਨਹੀਂ ਸਕਦੇ। ਉਹਦੇ ਵਿੱਚ ਵੀ ਲੱਖਾਂ ਰੁਪਈਏ ਜਿਹੜੀ ਆ ਫੀਸ ਉਹਨਾਂ ਲਾ ਨਕਸ਼ੇ।
ਇੱਦਾਂ ਦੀ ਡਿਮਾਂਡ ਕੀਤੀ ਹੈ ਤੁਸੀਂ ਕਦੇ ਜੀ?
ਤੇ ਡਿਮਾਂਡ ਇੰਡਸਟਰੀ ਡਿਪਾਰਟਮੈਂਟ ਜਿਹੜੀ ਸਾਡੀ ਇਹ ਹੈਗੀ ਆ, ਸਾਡੀ Mohali ਇੰਡਸਟਰੀ ਐਸੋਸੀਏਸ਼ਨ, ਸਮੇਂ ਸਮੇਂ 'ਤੇ ਸਰਕਾਰ ਨੂੰ ਕਰਦੀ ਹੈ ਅੱਜ ਸਮੇਂ ਸਮੇਂ 'ਤੇ, ਪਰ ਨਹੀਂ ਇਹਨਾਂ ਦੇ ਕੋਲ ਅਫਸਰਸ਼ਾਹੀ ਜਿਹੜੀ ਆ ਉਹਨਾਂ ਗੱਲਾਂ ਕਿਉਂ ਬੇਸਿਕ ਚੀਜ਼ਾਂ ਦਾ ਧਿਆਨ ਨਹੀਂ ਹੈਗਾ।
ਤੁਸੀਂ ਅਫਸਰਸ਼ਾਹੀ ਦੀ ਗੱਲ ਕੀਤੀ ਆ, ਪੰਜਾਬ ਸਕੇਲ ਸਮਾਲ ਇੰਡਸਟਰੀ ਦੇ ਵਿੱਚ ਵੱਡਾ ਪਲਾਟ ਘੁਟਾਲਾ ਹੋਇਆ ਸੀ, ਬਹੁਤ ਸਾਰੇ ਲੋਕ ਉਹਦੇ ਫੜੇ ਵੀ ਗਏ ਸੀਗੇ। ਸੋ ਇਹਦੇ ਨਾਲ ਵੀ Mohali ਇੰਡਸਟਰੀ ਨੂੰ ਕੁਝ ਨੁਕਸਾਨ ਹੋਇਆ?
ਦੇਖੋ, ਉਹ ਘੁਟਾਲੇ ਦਾ ਕੁਝ ਵਿਜ਼ਨ ਹੋਰ ਸੀ ਉਹਦਾ, ਉਹ ਵਿਜ਼ਨ ਨਾਲ ਕੰਮ ਨਹੀਂ ਹੋਇਆ। ਸਰਕਾਰ ਨੇ ਉਦੋਂ ਕਾਹਲੀ 'ਚ ਫੈਸਲੇ ਉਹਤੇ ਕੀਤੇ। ਮੈਂ ਉਹਦੇ 'ਤੇ ਪਰ ਕਿਉਂਕਿ ਉਹਦੇ ਤੇ ਸਰਕਾਰ ਨੂੰ ਡਿਸੀਜਨ ਤਾਂ ਲੈਣੇ ਪੈਣਗੇ ਜੀ। ਜਿਹੜੇ ਖਾਲੀ ਪਲਾਟ ਨੇ ਉਹ ਉਹਨਾਂ ਨੂੰ ਕੋਈ ਨਾ ਕੋਈ ਉੱਥੇ ਰੁਜ਼ਗਾਰ ਦੇ ਨਵੇਂ ਮੌਕੇ ਦੇਣ ਵਾਸਤੇ ਉਹ ਕੋਈ ਚੀਜ਼ ਕਰਨਾ ਪਏਗਾ। ਦੂਜਾ ਗੱਲ ਕੀ, ਹੁਣ ਤੁਸੀਂ 82 ਸੈਕਟਰ ਲਾ ਲਓ, ਆਪਾਂ ਉਹਨੂੰ ਇੰਡਸਟਰੀ ਜਿਹੜਾ ਪ੍ਰਾਈਵੇਟ ਸੈਕਟਰ ਜਿਹੜੇ ਨਵੇਂ ਆ ਰਹੇ ਨੇ, ਜਿਹੜੇ ਇੰਡਸਟਰੀ ਏਰੀਆ ਆ ਗਿਆ, ਲੇਕਿਨ ਉਹ ਕਮਰਸ਼ੀਅਲ ਹੋ ਗਏ ਸਾਰੇ। ਫੈਕਟਰੀਆਂ ਤੋਂ ਤਾਂ 10% ਲੱਗੀਆਂ ਹੋਣਗੀਆਂ, ਲੇਕਿਨ ਉਹਨੂੰ ਕਮਰਸ਼ੀਅਲ ਜਿਹੜਾ ਵਾ ਸਾਰਾ ਸਿਸਟਮ ਜਿਹੜਾ ਉੱਥੇ ਹੋਟਲ ਬਣ ਗਏ, ਉੱਥੇ ਸ਼ੋਰੂਮ ਵੱਡੇ ਵੱਡੇ ਬਣ ਗਏ, ਉੱਥੇ ਮਾਰਬਲ ਸ਼ਾਪਾਂ ਖੁੱਲ੍ਹ ਗਈਆਂ, ਉੱਥੇ ਹੋਰ ਚੀਜ਼ਾਂ ਜਿਹੜੀਆਂ ਉਹ ਆ ਗਈਆਂ। ਇੰਡਸਟਰੀ ਦਾ ਮਤਲਬ ਹੁੰਦਾ ਇੰਡਸਟਰੀ, ਕਿਉਂਕਿ ਉਹਦੇ ਨਾਲ ਅੱਜ ਤੁਸੀਂ ਪੁਰਾਣਾ ਇੰਡਸਟਰੀ ਏਰੀਆ ਚੱਲ ਜਾਓ, ਕਿਤੇ ਟਰੱਕ ਖੜ੍ਹਾਉਣ ਨੂੰ ਜਗ੍ਹਾ, ਅਕਸਰ ਜਿੱਥੇ ਇੰਡਸਟਰੀ ਆ ਉਹਨਾਂ ਮਾਲ ਵੀ ਆਉਣਾ, ਮਾਲ ਲੈਣ ਵੀ ਆਉਣਾ, ਮਾਲ ਢੋਣ ਵੀ ਆਉਣਾ। ਉੱਥੇ ਦੱਸੋ ਕੋਈ ਟਰੱਕ ਦਾ ਯਾਰਡ ਬਣਾਇਆ ਨਾ, ਟਰੱਕ ਖਿਲਾਰਨ ਵਾਸਤੇ ਇੱਕ ਕਿਤੇ ਯਾਰਡ ਨਹੀਂ। ਸ਼ਾਮ ਨੂੰ ਤੁਸੀਂ ਜਿਹੜਾ ਵਾ ਇਹ 8 ਬੀ ਚੱਲ ਜਾਓ, ਸ਼ਾਮ ਨੂੰ 5 ਵਜੇ ਤੋਂ ਬਾਅਦ ਜਦੋਂ ਫੈਕਟਰੀਆਂ ਛੁੱਟੀ ਹੁੰਦੀ ਆ, 2 ਘੰਟੇ ਦਾ ਜਾਮ ਲੱਗਦਾ, 2-2 ਘੰਟੇ। ਉੱਥੇ ਕਿਸੇ ਦਾ ਕੋਈ ਧਿਆਨ ਨਹੀਂ ਵੀ ਉਸ ਜਾਮ ਨੂੰ ਤੋੜਨ ਵਾਸਤੇ ਉਹਦੇ ਕੀ ਅਲਟਰਨੇਟਿਵ ਨੇ, ਉਹਨੂੰ ਕਿਸ ਤਰ੍ਹਾਂ ਆਪਾਂ ਜਿਹੜਾ ਵਾ ਉਹਨੂੰ ਲੋਕਾਂ ਨੂੰ ਸਹੂਲਤ ਦੇ ਸਕਦੇ ਹਾਂ, ਕਿਉਂਕਿ ਮੁਲਾਜ਼ਮਾਂ ਨੂੰ ਛੁੱਟੀਆਂ ਹੁੰਦੀਆਂ ਨੇ। ਅੱਗੇ ਏਅਰਪੋਰਟ ਰੋਡ ਆ, ਉਹਦੇ ਉੱਤੇ ਟ੍ਰੈਫਿਕ ਇੰਨਾ ਵਾ, ਉਹ ਬੰਦਿਆਂ ਨੂੰ ਨਿਕਲਣ ਵਾਸਤੇ ਕਾਰਾਂ 'ਤੇ ਲੋਕਾਂ ਨੂੰ ਜਾਣ ਵਾਸਤੇ ਘਰਾਂ ਦੇ 2-2 ਘੰਟੇ ਦਾ ਜਾਮ ਲੱਗਦਾ, ਕੋਈ ਟ੍ਰੈਫਿਕ ਪੁਲਿਸ ਨਹੀਂ ਉੱਥੇ ਹੁੰਦੀ। ਇੱਦਾਂ ਦੀਆਂ ਛੋਟੀਆਂ ਛੋਟੀਆਂ ਪ੍ਰੋਬਲਮਾਂ ਜਿਹੜੀਆਂ ਬੇਸਿਕ ਜਿਹੜੀਆਂ ਚੀਜ਼ਾਂ ਨੇ, ਵੱਡੀਆਂ ਚੀਜ਼ਾਂ ਕਰਨ ਨਾਲੋਂ ਛੋਟੀਆਂ ਚੀਜ਼ਾਂ ਦੀ ਲੋੜ ਆ। ਉੱਥੇ ਉਹਦੇ ਸੜਕਾਂ ਚੌੜੀਆਂ ਕਰਨ ਦੀ ਲੋੜ ਆ। ਅੱਜ ਉਹ ਇੰਡਸਟਰੀ ਏਰੀਏ ਦੇ ਵਿੱਚ ਜਿਹੜੀ ਆ ਉਹਨਾਂ ਨੂੰ ਪ੍ਰੋਪਰ ਪਾਣੀ ਦੀ ਸਫਾਈ ਹੋਵੇ, ਸੜਕਾਂ ਪ੍ਰੋਪਰ ਹੋਣ, ਉਹਦੇ ਨਾਲ ਬਿਜਲੀ ਦੀਆਂ ਤਾਰਾਂ ਨਵੇਂ ਸਿਰੇ ਉੱਥੋਂ ਬਹੁਤ ਸਾਰੀਆਂ ਬਦਲਣ ਦੀ ਲੋੜ ਆ। ਇਹੋ ਜਿਹੀਆਂ ਛੋਟੀਆਂ ਛੋਟੀਆਂ ਪ੍ਰੋਬਲਮਾਂ ਨੇ। ਖਾਸ ਕਰਕੇ ਜਿਹੜਾ ਵਾ ਵੀ ਪਾਰਕਿੰਗ ਦਾ ਮਸਲਾ ਜਿਹੜਾ ਉੱਥੇ ਸਭ ਤੋਂ ਵੱਡਾ, ਇੱਕ IT sector ਦੇ ਵਿੱਚ 200 ਬੱਚਾ ਕੰਮ ਕਰਦਾ, ਉਹ ਪਰਮਾਤਮਾ ਦੀ ਕਿਰਪਾ ਨਾਲ ਤਨਖਾਹਾਂ ਅੱਛੀਆਂ ਨੇ। ਉਹਦੇ ਕੋਲ 150 ਬੱਚਾ ਵੀ ਜੇ ਗੱਡੀ 'ਤੇ ਜਾਂਦਾ, ਗੱਡੀ ਖਿਲਾਰਨੀ ਕਿੱਥੇ ਹੈ, ਉੱਥੋਂ ਲੰਘਣੀ ਕਿੱਥੋਂ ਆ? ਉਹ ਇੰਨਾ ਜਾਮ, ਉਹ ਕਾਚਾ ਮਾਚਾ ਹੋ ਗਿਆ Mohali ਦਾ, ਉਹਦੇ ਕਰਕੇ ਅੱਗਾ ਦੌੜ ਪਿੱਛਾ ਚੌੜ ਇਹ ਹੈ।
ਅੱਛਾ ਬੇਦੀ ਸਾਹਿਬ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਸ਼ੋਰੂਮ ਬਣ ਗਏ, ਵੱਡੀਆਂ ਸ਼ਾਪਸ ਬਣ ਗਈਆਂ ਜਾਂ ਫਿਰ ਕਮਰਸ਼ੀਅਲਾਈਜ਼ ਹੋ ਗਿਆ, ਤੇ ਇਹਦੇ ਨਾਲ ਤਾਂ Mohali ਦੀ Development ਹੁੰਦੀ ਆ। ਤੁਸੀਂ Deputy Mayor ਹੋ, ਇਹ ਤਾਂ ਵਧੀਆ ਗੱਲ ਆ Mohali ਦੇ ਲਈ। ਦੂਸਰੀ ਗੱਲ, ਜਿਵੇਂ ਤੁਸੀਂ ਇੰਡਸਟਰੀ ਦੀ ਪਾਰਕਿੰਗ ਦੀ ਗੱਲ ਕੀਤੀ ਹੈ ਜਾਂ ਅੱਜ ਜਿਹੜਾ ਪੋਰਟਲ ਨਵਾਂ ਸ਼ੁਰੂ ਹੋਣ ਜਾ ਰਿਹਾ, ਉਹਦੇ ਵਿੱਚ ਉਹਨਾਂ ਵੱਲੋਂ ਇਹੀ ਗੱਲ ਦੱਸੀ ਜਾ ਰਹੀ ਆ ਕਿ ਇਹ ਜਿਹੜੀਆਂ ਛੋਟੀਆਂ ਛੋਟੀਆਂ ਪ੍ਰੋਬਲਮਸ ਨੇ, ਇਹਨਾਂ ਨੂੰ ਅਸੀਂ ਜਲਦੀ ਹੱਲ ਕਰ ਸਕੀਏ, ਮਤਲਬ ਤਾਂ ਕਰਕੇ ਜਿਹੜਾ ਪੋਰਟਲ ਸ਼ੁਰੂ ਕੀਤਾ।
ਨਹੀਂ, ਪੋਰਟਲ ਸ਼ੁਰੂ ਜੇ ਪੋਰਟਲ ਭਾਜੀ, ਪੋਰਟਲ ਤਾਂ ਪਹਿਲਾਂ ਹੀ ਬੜੇ ਸ਼ੁਰੂ ਨੇ। ਪੋਰਟਲ ਤੇ ਅੱਜ ਵੀ ਆ ਬਿਜਲੀ ਬੋਰਡ ਦਾ ਹੈਗਾ ਚੱਲਦਾ ਵੀ ਕੰਪਲੇਂਟ ਲਿਖਾਓ, ਕਿਹੜੇ ਪੋਰਟਲ 'ਤੇ ਕਿਹੜਾ ਟੈਲੀਫੋਨ ਕਿਹੜੀ ਸਾਲਵ ਹੁੰਦੀ ਹੈ।
ਪੋਰਟਲ ਸ਼ੁਰੂ ਕਰਨਾ ਜਿਹੜੀ ਹੈ ਹੋਰ ਗੱਲ ਆ। ਪੋਰਟਲ ਤੇ ਇੱਕ ਪੋਰਟਲ ਅੱਜ ਸ਼ੁਰੂ ਕਰਕੇ ਇਹਨਾਂ ਨੂੰ ਵੇਖਿਓ, ਪੋਰਟਲ ਸ਼ੁਰੂ ਅੱਜ ਕਰਨਾ, ਕੱਲ੍ਹ ਤੁਸੀਂ ਵੇਖਿਓ ਸਾਰੇ ਪੰਜਾਬ ਦੀਆਂ ਸੜਕਾਂ 'ਤੇ ਬੋਰਡਾਂ 'ਤੇ ਹੋਣਗੇ ਨਵੇਂ ਵੀ ਇੰਨੇ ਇਹ ਨੰਬਰ ਪੋਰਟਲ ਲਾਂਚ, ਇਹਦੇ 'ਤੇ ਜਾਓ ਤੁਹਾਨੂੰ ਇੱਕ ਜਿਹੜੀ ਤੂੰ ਇਹਨਾਂ ਨੇ ਲਾਂਚ ਪਹਿਲਾਂ ਵੀ ਕੀਤਾ ਸੀ ਵੀ ਜਿਹੜੇ ਇੱਕ ਵਿੰਡੋ ਹੋਵੇਗੀ, ਉਹ ਇੱਕ ਖਿੜਕੀ 'ਤੇ ਜਾਵੋ, ਤੁਹਾਡੇ ਸਾਰੇ ਕਾਗਜ਼ ਹੋਣਗੇ। ਕਦੀ ਇਹਨਾਂ ਨੇ ਉਹ ਵੀ ਕੀਤਾ ਸੀ ਵੀ ਆਪਣਾ ਜੀ ਜਿਹੜਾ ਵਾ ਇੰਡਸਟਰੀ ਵਾਸਤੇ ਨਵਾਂ ਗਰੀਨ ਇੱਕ ਉਹਨਾਂ ਨੇ ਸਟੈਂਪ ਪੇਪਰ ਲਿਆਂਦਾ ਸੀ ਵੀ ਤੁਹਾਡਾ ਕਲਰ ਦੂਜੇ ਸਟੈਂਪ ਪੇਪਰ ਹੋਏਗਾ। ਸਟੈਂਪ ਪੇਪਰ ਜਿਹੜਾ ਜਿਹਨੇ ਉਹ ਸਟੈਂਪ ਪੇਪਰ ਨਾਲ ਰਜਿਸਟਰੀ ਕਰ ਲਈ, ਉਹਨੂੰ ਕੋਈ ਪਰਮਿਸ਼ਨ ਲੈਣ ਦੀ ਲੋੜ ਨਹੀਂ ਹੋਈ, ਉਹਨੂੰ ਕਿਸੇ ਦਫ਼ਤਰ ਜਾਣ ਦੀ ਲੋੜ ਨਹੀਂ। ਇਹ ਭਾਜੀ ਸਾਰੀਆਂ, ਕਿਉਂਕਿ ਉਦੋਂ ਵੀ ਇਹਨਾਂ ਬੜੇ ਬੋਰਡ ਲਾਏ ਸਨ, ਤੁਹਾਨੂੰ ਯਾਦ ਹੋਣਾ, ਸਾਰੀਆਂ ਸੜਕਾਂ ਭਰਤੀਆਂ ਸੀ। ਇਹ ਸੜਕਾਂ ਭਰਨੀਆਂ ਨੇ ਅੱਜ ਫੇਰ ਤੁਹਾਨੂੰ ਮੈਂ ਦੱਸ ਦਿੰਦਾ, ਔਰ ਇਹ ਸੜਕਾਂ ਭਰ ਕੇ ਲੋਕਾਂ ਨੂੰ ਬੇਵਕੂਫ ਸਮਝਦੇ ਨੇ। ਲੋਕ ਅੱਜ ਪੰਜਾਬ ਦੇ ਬਹੁਤ ਸੁਲਝੇ ਹੋਏ ਨੇ, ਲੋਕਾਂ ਨੂੰ ਸਭ ਪਤਾ।
ਅੱਛਾ, ਮੇਰਾ ਲਾਸਟ ਕੁਐਸਚਨ ਹੈ ਜੀ, ਤੁਸੀਂ ਐਜ਼ ਏ ਇੰਡਸਟਰੀਲਿਸਟ ਕੀ ਡਿਮਾਂਡ ਕਰਦੇ ਹੋ ਜੀ?
ਮੈਂ ਇਹ ਡਿਮਾਂਡ ਕਰਦਾ ਵੀ ਇਹ ਜਿਹੜੇ ਅੱਜ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਵਾਸਤੇ ਇੰਡਸਟਰੀ ਜਿੰਨਾ ਚਿਰ ਡਿਵੈਲਪ ਨਹੀਂ ਹੁੰਦੀ, ਰੈਵਨਿਊ ਨਹੀਂ ਆਉਣਾ। ਅੱਜ ਪੰਜਾਬ ਦਾ ਜਿਹੜਾ ਵਾ, ਅੱਜ ਸਿਰਫ ਰੀਅਲ ਸਟੇਟ ਤੋਂ ਇਲਾਵਾ ਕੋਈ ਬਿਜ਼ਨਸ ਚੱਲ ਨਹੀਂ ਰਿਹਾ। ਪੰਜਾਬ ਦੇ ਵਿੱਚ ਇੰਡਸਟਰੀ ਵਾਸਤੇ ਮਾਹੌਲ ਬਣਾਉਣਾ ਪਵੇਗਾ, ਉਹਨਾਂ ਲੋਕਾਂ ਨੂੰ ਸਹੂਲਤ ਦੇਣੀ ਪਏਗੀ। ਅੱਜ ਪੰਜਾਬ ਦੀ ਇੰਡਸਟਰੀ ਜਿਹੜੀ ਆ ਸਾਰੀ ਬਾਹਰ ਜਾ ਰਹੀ ਆ, ਉਹਦਾ ਕਾਰਨ ਕੀ ਆ? ਉਹ ਸਟੇਟਾਂ ਬੜਾ ਇੰਟਰਸਟ ਲੈਂਦੀਆਂ ਨੇ। ਸਾਡੀ ਸਟੇਟ ਦੀ ਬਦਕਿਸਮਤੀ ਮੈਂ ਸਮਝਦਾ ਵੀ Leadership ਜਿਹੜੀ ਵੀ ਆਈ ਆ, ਉਹ ਉਹਨਾਂ ਨੇ ਸਿਰਫ ਆਪਣੀ ਖਬਰ ਬਣਾਉਣ ਵਾਸਤੇ ਜਾਂ ਆਪਣੇ ਉਹ ਉਸ ਤੋਂ ਬਾਅਦ ਦੀ ਫਾਲੋ ਅਪ ਨਹੀਂ ਲਈ ਪੂਰੀ। ਜਿੱਦਾਂ ਮੈਂ Mohali ਦੇ ਵਾਸਤੇ ਫਾਲੋ ਅਪ ਲੈਂਦਾ, RTI ਪਾਉਂਦਾ, ਹਾਈ ਕੋਰਟ ਜਾਂਦਾ, ਉਹ ਚੀਜ਼ਾਂ ਦੀ ਲੋੜ ਆ ਜੀ Mohali ਦੇ ਲੋਕਾਂ ਨੂੰ ਜਿੰਨਾ ਚਿਰ ਜਾਂ ਪੰਜਾਬ ਦੇ ਲੋਕਾਂ ਨੂੰ ਉਦਯੋਗ ਦੀ ਬਹੁਤ ਲੋੜ ਆ। ਅੱਜ ਪੰਜਾਬ 'ਚ ਜੇ ਉਦਯੋਗ ਨਾ ਆਇਆ, ਪੰਜਾਬ ਦਾ ਰੈਵਨਿਊ ਜੋ ਮਾਈਨਸ ਜਾ ਰਿਹਾ, ਜੋ ਅੱਜ ਮੁਫਤ ਦੀਆਂ ਗੱਲਾਂ ਹੋ ਰਹੀਆਂ ਨੇ, ਉਹਦੇ ਨਾਲ ਪੰਜਾਬ ਬਹੁਤ ਵੱਡਾ ਨੁਕਸਾਨ ਹੋਵੇਗਾ।
ਤੋ ਜਦੋਂ ਇਲੈਕਸ਼ਨਾਂ ਆਉਂਦੀਆਂ ਨੇ, ਬਹੁਤ ਸਾਰੇ ਮਤਲਬ ਵਾਅਦੇ ਆ ਜਾਂ ਦਾਅਵੇ ਆ, ਉਹ ਵੀ ਕੀਤੇ ਜਾਂਦੇ ਨੇ, ਲੋਕਾਂ ਨੂੰ ਲਾਲਚ ਵੀ ਦਿੱਤੇ ਜਾਂਦੇ ਨੇ ਕਈ ਕਿਸਮ ਦੇ। ਤੁਸੀਂ ਸੋਚਦੇ ਹੋ ਕਿ ਇੰਡਸਟਰੀ ਜਿਹੜੀ ਲੁਧਿਆਣਾ ਹੱਬ ਵੀ ਮੰਨਿਆ ਜਾਂਦਾ, ਕਿ ਉਸ ਨਾਲ ਵੀ ਕੋਰਿਲੇਟ ਹੋ ਸਕਦਾ ਹੈ?
ਬਿਲਕੁਲ ਹੈ ਹੀ ਉਹਦੇ ਨਾਲ ਆ, ਕਿਉਂਕਿ ਬਾਈ ਇਲੈਕਸ਼ਨ ਉਹਦੇ ਵਿੱਚ ਲੁਧਿਆਣੇ ਵਿੱਚ ਉੱਥੇ ਇੱਕ ਉਦਯੋਗਪਤੀ ਨੂੰ ਖਿਲਾਰਿਆ ਇਹਨਾਂ, ਉਹ ਉੱਥੇ ਇੰਡਸਟਰੀਲਿਸਟ, ਉਸ ਏਰੀਏ 'ਚ ਬਹੁਤ ਸਾਰੇ ਇੰਡਸਟਰੀਲਿਸਟ ਰਹਿੰਦੇ ਆ, ਉਹਨਾਂ ਨੂੰ ਗੁੰਮਰਾਹ ਕਰਨ ਵਾਸਤੇ, ਇਲੈਕਸ਼ਨ 'ਚ ਫਾਇਦਾ ਲੈਣ ਵਾਸਤੇ ਉੱਥੇ ਵੀ ਅੱਜ ਲੁਧਿਆਣੇ 'ਚ ਵੀ ਨਾਲ ਬੋਰਡ, ਕਿਉਂਕਿ ਇਹ ਕੋਡ ਆਫ ਦੇ ਵਿੱਚ ਨਹੀਂ ਆਉਂਦੀ ਇਹ ਚੀਜ਼, ਸਾਰੇ ਪੰਜਾਬ ਲੈਵਲ 'ਤੇ ਲਾਗੂ ਹੋਣੀ ਹੈ ਇਹਨਾਂ Mohali 'ਚ ਕਰਕੇ ਲੁਧਿਆਣੇ ਦੇ ਲੋਕਾਂ ਨੂੰ, ਉੱਥੋਂ ਦੇ ਇੰਡਸਟਰੀਲਿਸਟ ਨੂੰ ਇਹਦੇ ਬਾਰੇ ਗੁੰਮਰਾਹ ਕਰਨਾ ਵੀ ਵੇਖੋ ਜੀ ਸਾਡੀ ਸਰਕਾਰ ਨੇ ਇਹ ਵੇਖੋ ਤੁਹਾਡੇ ਵਾਸਤੇ ਇਹ ਕਰਤਾ, ਪੋਰਟਲ ਲਿਆਂਦਾ, ਇਹਦੇ ਲਈ ਵੋਟਾਂ ਤੁਸੀਂ ਸਾਨੂੰ ਪਾਓ, ਅਸੀਂ ਹੋਰ ਕੰਮ ਕਰਾਂਗੇ। ਕਿਉਂਕਿ ਜਦੋਂ ਵੀ ਚੋਣ ਆਉਂਦੀ ਹੈ ਕੋਈ ਨਾ ਕੋਈ ਨਵਾਂ ਪੋਰਟਲ ਲਿਆ ਕੇ ਨਵੀਂ ਗੱਲ ਕਰਕੇ ਕਰਦੇ ਨੇ। ਔਰ ਮੈਂ ਸਮਝਦਾ ਇਹਦੇ ਨਾਲ ਕੋਈ ਪਹਿਲੇ ਜਿਹੜੇ ਪੋਰਟਲ ਆ ਜੇ ਉਹਦੇ 'ਤੇ ਕਈ ਤਰੀਕੇ ਨਾਲ ਕੰਮ ਕਰ ਲੈਣ, ਜਿਹੜੇ ਪਹਿਲੀਆਂ ਪਾਲਿਸੀਆਂ ਨੇ ਉਹਨੂੰ ਸਹੀ ਤਰੀਕੇ ਨਾਲ ਗਰਾਊਂਡ 'ਤੇ ਕੰਮ ਕਰ ਲੈਣ, ਤੇ ਉਹਦੇ ਨਾਲ ਲੋਕਾਂ ਨੂੰ ਫਾਇਦਾ ਹੋਵੇਗਾ। ਧੰਨਵਾਦ, ਧੰਨਵਾਦ।
ਸੋ ਇਹ ਸਨ ਸਰਦਾਰ Kuljit Singh Bedi, Deputy Mayor ਨੇ Mohali ਤੋਂ। ਅੱਜ Mohali ਦੇ ਵਿੱਚ ਜਿਹੜਾ ਨਵਾਂ ਉਦਯੋਗਿਕ ਕ੍ਰਾਂਤੀ ਦੀ ਗੱਲ ਕੀਤੀ ਜਾ ਰਹੀ ਹੈ, ਨਵਾਂ ਪੋਰਟਲ ਸ਼ੁਰੂ ਕੀਤਾ ਜਾ ਰਿਹਾ, ਉਹਦੇ ਉੱਪਰ ਕਈ ਸਵਾਲ ਖੜ੍ਹੇ ਕੀਤੇ ਨੇ। ਇਹਨਾਂ ਦਾ ਕਹਿਣਾ ਸੀ ਕਿ ਗਰਾਊਂਡ ਜ਼ੀਰੋ ਦੇ ਉੱਪਰ ਆ ਕੇ ਇੱਦਾਂ ਦੀਆਂ ਚੀਜ਼ਾਂ ਜੇਕਰ ਅਸੀਂ ਸਹੀ ਤਰੀਕੇ ਦੇ ਨਾਲ ਲਾਗੂ ਨਹੀਂ ਕਰਦੇ ਤਾਂ ਉਹਦਾ ਆਮ ਲੋਕਾਂ ਨੂੰ, ਆਮ ਜਨਤਾ ਨੂੰ ਕੋਈ ਫਾਇਦਾ ਨਹੀਂ ਹੁੰਦਾ। Mohali ਇੰਡਸਟਰੀ ਦੇ ਨਾਲ ਜੁੜੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ ਜਿਹੜੀਆਂ ਜਿਉਂ ਦੀਆਂ ਤਿਉਂ ਨੇ। ਸਭ ਤੋਂ ਵੱਡੀ ਇਹਨਾਂ ਨੇ ਪਾਰਕਿੰਗ ਦੀ ਗੱਲ ਕੀਤੀ ਆ, ਪਾਰਕਿੰਗ ਯਾਰਡ ਦੀ ਗੱਲ ਕੀਤੀ ਆ, ਜਾਂ ਫਿਰ ਇੰਡਸਟਰੀ ਦੇ ਲਈ ਲਾਈਟ ਦੀ ਗੱਲ ਕੀਤੀ ਆ, ਸਿੰਗਲ ਵਿੰਡੋ ਦੀ ਗੱਲ ਕੀਤੀ ਆ। ਬਹੁਤ ਸਾਰੇ ਸਵਾਲ ਨੇ ਜਿਹੜੇ Kuljit Singh Bedi ਦੇ ਵੱਲੋਂ ਖੜ੍ਹੇ ਕੀਤੇ ਗਏ ਨੇ। ਪਹਿਲਾਂ ਉਹਨਾਂ ਨੂੰ ਦਰੁਸਤ ਕਰਨਾ ਚਾਹੀਦਾ, ਤਾਂ ਹੀ ਤੁਸੀਂ ਲੋਕਾਂ ਦੇ ਵਿੱਚ ਜਾ ਕੇ ਇਸ ਗੱਲ ਨੂੰ ਪ੍ਰਚਾਰ ਸਕਦੇ ਹੋ। ਤੇ ਇਹਨਾਂ ਨੇ ਇਹ ਵੀ ਗੱਲ ਕੀਤੀ ਆ ਕਿ ਲੁਧਿਆਣੇ ਦੇ ਵਿੱਚ ਹੋਣ ਜਾ ਰਹੀ ਇਲੈਕਸ਼ਨ ਦੇ ਮੱਦੇਨਜ਼ਰ ਅੱਜ ਇਹ ਜਿਹੜਾ ਪੋਰਟਲ ਸਟਾਰਟ ਕੀਤਾ ਜਾ ਰਿਹਾ। ਬਾਕੀ ਆਉਣ ਵਾਲਾ ਸਮਾਂ ਦੱਸੇਗਾ ਕਿ ਇਸ ਦੇ ਨਾਲ ਕਿੰਨਾ ਕੁ ਫਾਇਦਾ ਇੰਡਸਟਰੀ ਨੂੰ ਜਾਂ ਫਿਰ Mohali ਜਾਂ ਫਿਰ ਪੰਜਾਬ ਦੇ ਲੋਕਾਂ ਨੂੰ ਹੋਵੇਗਾ।